ਐਸੋਸੀਏਸ਼ਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੀਏਯੂ ਟੀਚਰ ਐਸੋਸੀਏਸ਼ਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੀਏਯੂ ਟੀਚਰ ਐਸੋਸੀਏਸ਼ਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡੇ ਹੱਕ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ, ਇੱਥੇ ਰੱਖ, ਏਕੇ ਨਾਲ। ਹੱਕ ਲਵਾਂਗੇ ਏਕੇ ਨਾਲ, ਏਕੇ ਨਾਲ, ਏਕੇ ਨਾਲ। ਹੱਕ ਲਵਾਂਗੇ ਏਕੇ ਨਾਲ, ਏਕੇ ਨਾਲ, ਏਕੇ ਨਾਲ। ਪੀਏਯੂ ਟੀਚਰਸ ਯੂਨਿਟੀ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੀਏਯੂ ਟੀਚਰਸ ਐਸੋਸੀਏਸ਼ਨ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਪੰਜਾਬ ਪੀਏਯੂ ਟੀਚਰਸ ਐਸੋਸੀਏਸ਼ਨ ਜ਼ਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
देखो जी, ਸਾਡੀ जो पुरानी मांगे हैं, जैसे seventh pay commission, basic pay resolution, तो उसके अगेंस्ट हम अपना रोष दिखाने के लिए ना ये ब्लैक रिबन लगा के बैठे हुए हैं। हाँ, स्पीकर साहब को तो स्पेशली नहीं दिखाना, हम तो पूरे सरकार को दिखाना चाहते हैं कि ये हमारी जो पेंडिंग मांगे हैं, आप उसको जल्दी से जल्दी पूरी करो।
ਡਾਕਟਰ ਮਨਦੀਪ ਸਿੰਘ ਗਿੱਲ ਜੀ, ਪ੍ਰਧਾਨ, ਪੰਜਾਬ Egriculchar university teacher association. Bharat ਸਰਕਾਰ ਹੈ, ਇਹਨੇ ਜੋ ਯੂਨੀਵਰਸਿਟੀਆਂ ਨੇ ਭਾਰਤ ਦੀਆਂ, ਉਹਨਾਂ ਦੇ ਵਿੱਚ ਜੋ ਯੂਜੀਸੀ ਦੇ ਸੱਤਵੇਂ ਪੇ ਕਮਿਸ਼ਨ ਅਨੁਸਾਰ ਤਕਰੀਬਨ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ 1/1/16 ਦੇ ਜਿਹੜੇ ਪੇ ਸਕੇਲ ਆ, ਉਹ 2018 ਦੇ ਤੱਕ ਆਉਂਦੇ ਆਉਂਦੇ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਲਾਗੂ ਕਰ ਦਿੱਤੇ ਗਏ। ਪਰ ਪੰਜਾਬ ਦੇ ਵਿੱਚ ਨਾ ਤਾਂ ਪਿਛਲੀ ਸਰਕਾਰ ਨੇ ਲਗਾਏ। ਜਦੋਂ ਆਪ ਸਰਕਾਰ ਆਈ ਤਾਂ ਇਹਨਾਂ ਨੇ 1 ਅਕਤੂਬਰ 2022 ਤੋਂ ਪੰਜਾਬ ਦੀਆਂ ਪਬਲਿਕ ਸੈਕਟਰ ਦੀਆਂ ਯੂਨੀਵਰਸਿਟੀਆਂ 'ਚ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਹੈ, ਪਟਿਆਲਾ ਯੂਨੀਵਰਸਿਟੀ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ, ਉਹਨਾਂ ਨੂੰ ਜਿਹੜੇ ਸੋਧੇ ਹੋਏ ਪੇ ਸਕੇਲ ਉਹ ਲਾਗੂ ਕਰ ਦਿੱਤੇ ਗਏ। ਉਸ ਦੇ ਵਿੱਚ ਸਾਰੇ ਸੋਧੇ ਹੋਏ ਪੇ ਸਕੇਲ ਸੀ, ਭੱਤੇ ਸੀ, ਗ੍ਰੈਚੁਇਟੀ, ਸਭ ਕੁਝ ਸੀਗਾ। ਉਸ ਤੋਂ ਬਾਅਦ ਪੀਏਯੂ ਅਤੇ ਗੁਰੂ ਅੰਗਦ ਦੇਵ Veterinary and Animal Sciences University Ludhiana ਨੂੰ ਵੱਖਰੇ ਤੌਰ ਤੇ ਆਪਣਾ ਕੇਸ ਪੇਸ਼ ਕਰਨ ਲਈ ਕਿਹਾ ਗਿਆ। 1 ਅਪ੍ਰੈਲ 2023 ਤੋਂ ਪੀਏਯੂ ਲੁਧਿਆਣਾ ਅਤੇ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੇ ਪੇ ਸਕੇਲ ਲਾਗੂ ਕਰ ਦਿੱਤੇ ਗਏ। 6 ਮਹੀਨੇ ਹੋਰ ਪਿੱਛੇ ਕੀਤਾ ਗਿਆ। ਤੇ ਜਦੋਂ ਪੇ ਸਕੇਲ ਲਾਗੂ ਕੀਤੇ ਗਏ ਤਾਂ ਸਿਰਫ ਉਹਦੇ ਵਿੱਚ ਮੁੱਢਲੀ ਜਿਹੜੀ ਤਨਖਾਹ ਸੀ, ਜੋ ਬੇਸਿਕ ਪੇ ਸੀ, ਉਹਨੂੰ ਹੀ ਰਿਵਾਈਜ਼ ਕੀਤਾ ਗਿਆ। ਜੋ ਭੱਤੇ ਸਨ, ਜਿੱਦਾਂ ਮੋਬਾਈਲ ਅਲਾਊਂਸ ਹੈ, ਹਾਊਸ ਰੈਂਟ ਹੈਗਾ, ਜਾਂ ਆਪਾਂ ਮੈਡੀਕਲ ਅਲਾਊਂਸ ਹੈ, ਜਾਂ ਵੱਖੋ ਵੱਖਰੇ ਭੱਤੇ ਨੇ, ਉਹ ਰਿਵਾਈਜ਼ ਨਹੀਂ ਕੀਤੇ ਗਏ, ਗ੍ਰੈਚੁਇਟੀ ਨਹੀਂ ਰਿਵਾਈਜ਼ ਕੀਤੀ ਗਈ। ਇਸ ਕਰਕੇ ਅਜੇ ਤੱਕ ਵੀ ਸਾਡੇ ਉਹ 17 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਅਜੇ ਤੱਕ ਉਹ ਰਿਵਾਈਜ਼ ਨਹੀਂ ਹੋਏ, ਜਿਹਦੇ ਕਰਕੇ ਅਧਿਆਪਕ ਖੇਤੀਬਾੜੀ ਯੂਨੀਵਰਸਿਟੀ ਦੇ, ਜੋ ਹਮੇਸ਼ਾ ਪੰਜਾਬ ਦੇ ਕਿਸਾਨਾਂ ਲਈ ਤਤਪਰ ਰਹਿੰਦੇ ਨੇ, ਜਿਨ੍ਹਾਂ ਦੀ ਮਿਹਨਤ ਸਦਕਾ ਪੰਜਾਬ ਦੀ ਜਿਹੜੀ ਇੱਕ ਖੇਤੀਬਾੜੀ ਯੂਨੀਵਰਸਿਟੀ ਹੈ, ਪੰਜਾਬ ਖੇਤੀਬਾੜੀ ਲੁਧਿਆਣਾ, ਭਾਰਤ ਦੀਆਂ ਸਾਰੀ ਖੇਤੀਬਾੜੀ ਯੂਨੀਵਰਸਿਟੀਆਂ ਵਿੱਚ ਲਗਾਤਾਰ ਦੂਸਰੀ ਵਾਰ ਸਰਵੋੱਤਮ ਖੇਤੀਬਾੜੀ ਯੂਨੀਵਰਸਿਟੀ ਦਾ ਖਿਤਾਬ ਜਿਹਨੂੰ ਮਿਲਿਆ ਹੈ। ਤੇ ਜਦੋਂ ਵੀ ਪੰਜਾਬ ਸਰਕਾਰ ਆਵਾਜ਼ ਮਾਰਦੀ ਹੈ ਤਾਂ ਪੀਏਯੂ ਮੋਢੇ ਨਾਲ ਮੋਢਾ ਲਾ ਕੇ ਚੱਲਦੀ ਹੈ। ਪਰ ਕਿਤੇ ਨਾ ਕਿਤੇ ਪੰਜਾਬ ਸਰਕਾਰ ਵੱਲੋਂ ਇਸ ਪੱਖ ਤੇ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ।
ਇਸ ਤੋਂ ਵੱਖਰੀ ਗੱਲ ਇਹ ਹੈ ਵੀ ਸਾਡੇ ਵਿੱਚ ਜੋ ਵੀ ਸਾਡੇ ਯੂਨੀਵਰਸਿਟੀ ਦੇ ਵਿੱਚ 1/1/16 ਤੋਂ ਪਹਿਲਾਂ ਜੋ ਸਾਡੇ ਅਧਿਆਪਕ ਰਿਟਾਇਰ ਹੋਏ ਸਨ, ਉਹਨਾਂ ਦੀ ਪੈਨਸ਼ਨ ਵੀ ਨਹੀਂ ਸੋਧੀ ਗਈ। ਤੇ ਜਿਨ੍ਹਾਂ 'ਚ ਅਤੀ ਮੰਦਭਾਗੀ ਗੱਲ ਹੋਰ ਹੈ ਵੀ ਉਹਨਾਂ ਦੇ ਵਿੱਚ ਜਿਹੜੇ ਕੁਝ ਵਾਈਸ ਚਾਂਸਲਰ ਵੀ ਸਨ, ਜਿੱਦਾਂ ਤੁਸੀਂ ਪ੍ਰਮੁੱਖ ਹਸਤੀਆਂ ਨੇ, ਡਾਕਟਰ ਸਰਦਾਰਾ ਸਿੰਘ ਜੌਹਲ ਪਦਮ ਭੂਸ਼ਣ ਨੇ, ਡਾਕਟਰ ਬਲਦੇਵ ਸਿੰਘ ਢਿੱਲੋਂ ਪਦਮ ਸ਼੍ਰੀ, ਡਾਕਟਰ ਕਿਰਪਾਲ ਸਿੰਘ ਔਲਖ ਤੇ ਹੋਰ ਕਈ ਵਾਈਸ ਚਾਂਸਲਰ ਸਨ, ਇਹਨਾਂ ਦੀ ਪੈਨਸ਼ਨ ਅਜੇ ਤੱਕ ਨਹੀਂ ਸੋਧੀ ਗਈ। ਇਹ ਪੀਏਯੂ ਨਾਲ ਹੀ ਇੱਕ ਤਰੀਕੇ ਨਾਲ ਵੱਖੋ ਵਤੀਰਾ ਕੀਤਾ ਗਿਆ। ਬਾਕੀ ਸਾਰੀ ਯੂਨੀਵਰਸਿਟੀਆਂ ਨੂੰ 1 ਅਕਤੂਬਰ 2022 ਤੋਂ ਸਾਰਾ ਕੁਝ ਰਿਵਾਈਜ਼ ਕਰਕੇ ਦਿੱਤਾ ਜਾ ਰਿਹਾ। ਇਸ ਕਰਕੇ ਮਜਬੂਰਨ ਸਾਨੂੰ ਇਹ ਕਦਮ ਚੁੱਕਣਾ ਪਿਆ। ਅੱਜ ਅਸੀਂ ਮੰਗ ਪੱਤਰ ਦਿੱਤਾ ਸੀ ਸਪੀਕਰ ਪੰਜਾਬ ਵਿਧਾਨ ਸਭਾ ਮਾਨਯੋਗ ਕੁਲਤਾਰ ਸਿੰਘ ਸੰਧਵਾਂ ਜੀ ਰਾਹੀਂ ਮੁੱਖ ਮੰਤਰੀ ਪੰਜਾਬ, ਵਿੱਤ ਮੰਤਰੀ ਪੰਜਾਬ ਤੱਕ ਆਪਣੀ ਆਵਾਜ਼ ਪਹੁੰਚਾਉਣ ਲਈ ਲੁਧਿਆਣਾ ਤੋਂ ਚੱਲ ਕੇ ਪਹੁੰਚੇ ਹਾਂ। ਸਾਡੀ ਉਹਨਾਂ ਨੂੰ ਅਪੀਲ ਹੈ ਵੀ ਖੇਤੀਬਾੜੀ ਯੂਨੀਵਰਸਿਟੀ ਦੇ ਵਿਗਿਆਨੀਆਂ ਨਾਲ ਇਹ ਬੇਇਨਸਾਫੀ ਨਾ ਹੋਣ ਦਿੱਤੀ ਜਾਵੇ। ਬਹੁਤ ਸਮਾਂ ਬੀਤ ਗਿਆ, ਸਾਡੀਆਂ ਮੰਗਾਂ ਨੂੰ ਮੰਨਦੇ ਹੋਏ ਸਾਡੀਆਂ ਜੋ ਜਾਇਜ਼ ਮੰਗਾਂ ਨੇ, ਜਿੱਦਾਂ ਸਾਡੇ ਭੱਤੇ ਰਿਵਾਈਜ਼ ਕਰਨੇ ਨੇ, ਇਸ ਤਰੀਕੇ ਨਾਲ ਹੀ ਪੁਰਾਣੀ ਪੈਨਸ਼ਨ ਹੈ ਜਿਹੜੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਲਾਗੂ ਹੈ, ਉਹ ਪੀਏਯੂ ਦੇ ਉੱਪਰ ਲਾਗੂ ਕੀਤੀ ਜਾਵੇ। ਖੇਤੀਬਾੜੀ ਵਿਗਿਆਨੀਆਂ ਦੀ ਬੇਸਿਕ ਪੇ ਤੇ ਭਰਤੀ ਬੰਦ ਕੀਤੀ ਜਾਵੇ, ਕਿਉਂਕਿ ਇੱਕ 2015 ਦੇ ਵਿੱਚ ਪੰਜਾਬ ਸਰਕਾਰ ਨੇ ਇੱਕ ਚੀਜ਼ ਸ਼ੁਰੂ ਕੀਤੀ ਸੀ ਵੀ ਬੇਸਿਕ ਪੇ ਤੇ ਭਰਤੀ ਕਰਾਂਗੇ। ਜਦੋਂ ਆਪਾਂ ਦੇਖਦੇ ਹਾਂ ਵੀ ਖੇਤੀਬਾੜੀ ਵਿਗਿਆਨੀ ਜਿਹੜੇ PhD ਕਰਕੇ ਲੱਗਦੇ ਨੇ, ਜੇ ਆਪਾਂ ਉਹਨਾਂ ਨੂੰ ਉਸ ਸਮੇਂ 13,500 ਤੇ ਰੱਖਿਆ ਗਿਆ, ਜਿਹੜਾ ਇੱਕ ਬਹੁਤ ਵੱਡੇ ਪੱਧਰ ਦਾ ਆਰਥਿਕ ਸ਼ੋਸ਼ਣ ਸੀ, ਜਿਹਦੇ ਕਰਕੇ ਬਹੁਤੇ ਵਿਗਿਆਨੀਆਂ ਨੇ ਵਿਦੇਸ਼ਾਂ ਦੀ ਧਰਤੀ ਵੱਲ ਨੂੰ ਮੂੰਹ ਕਰ ਲਿਆ ਤੇ ਉਹਨਾਂ ਨੇ ਪੰਜਾਬ ਦੀ ਕਿਸਾਨੀ ਦੀ ਸੇਵਾ ਕਰਨ ਤੋਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਪਿੱਛੇ ਕਰ ਲਿਆ। ਅਸੀਂ ਜੀ ਤਕਰੀਬਨ 550 ਮੁਲਾਜ਼ਮ ਲੁਧਿਆਣਾ ਯੂਨੀਵਰਸਿਟੀ 'ਚ ਅਤੇ 200 ਮੁਲਾਜ਼ਮ ਪੀਏਯੂ ਦਾ ਵੱਖ-ਵੱਖ ਖੇਤਰੀ ਖੋਜ ਕੇਂਦਰ, ਕ੍ਰਿਸ਼ੀ ਵਿਗਿਆਨ ਕੇਂਦਰ ਅਤੇ ਫਾਰਮ ਸਲਾਹਕਾਰ ਸੇਵਾ ਵਿੱਚ ਕੰਮ ਕਰਦਾ ਹੈ। ਅਸੀਂ ਜੀ ਕਾਫੀ ਲੰਮੇ ਸਮੇਂ ਤੋਂ ਇਸ ਸੰਬੰਧ ਵਿੱਚ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਕਿਤੇ ਨਾ ਕਿਤੇ ਜੋ ਨਿਚਲੇ ਪੱਧਰ ਤੇ ਅਫਸਰਸ਼ਾਹੀ ਵੱਲੋਂ ਵੀ ਇਸ ਚੀਜ਼ ਨੂੰ ਹਰ ਪੱਧਰ ਤੇ ਲੇਟ ਕੀਤਾ ਗਿਆ ਤੇ ਹੁਣ ਅਸੀਂ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕੀਤਾ ਤੇ ਆਉਣ ਵਾਲੇ ਕਿਸਾਨ ਮੇਲੇ ਦੇ ਦੌਰਾਨ ਵੀ ਸਾਡੀ ਮੁੱਖ ਮੰਤਰੀ ਸਾਹਿਬ, ਖੇਤੀਬਾੜੀ ਮੰਤਰੀ ਜੀ ਨੂੰ ਅਸੀਂ ਕਾਫੀ ਵਾਰੀ ਇਸ ਮਸਲੇ ਬਾਰੇ ਮਿਲ ਚੁੱਕੇ ਹਾਂ। ਅਗਲਾ ਸਾਡਾ ਜਿਹੜਾ ਸਟੈਪ ਹੋਊਗਾ, ਇਸੇ ਤਰੀਕੇ ਨਾਲ ਅਸੀਂ ਜੋ ਲੁਧਿਆਣੇ ਦਾ ਕਿਸਾਨ ਮੇਲਾ ਗਾ, ਉਹਦੇ ਦੌਰਾਨ ਆਪਣਾ ਰੋਸ ਜ਼ਾਹਰ ਕਰਦੇ ਹੋਏ ਆਪਣੀਆਂ ਮੰਗਾਂ, ਆਉਣ ਵਾਲੇ ਜਿਹੜੇ ਮੁੱਖ ਮਹਿਮਾਨ ਆਉਣਗੇ, ਉਹਨਾਂ ਅੱਗੇ ਆਪਣੀਆਂ ਮੰਗਾਂ ਰੱਖਾਂਗੇ।